ਅ, ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ ਅੱਜ ਦੀ ਇਸ ਵੀਡੀਓ ਰਾਹੀਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਕੋਲੇ ਅਗੇਤਾ ਮਟਰ ਹੈ ਜਿਹੜਾ, ਤਾਂ ਉਹ ਅ, ਗਿੱਠ ਗਿੱਠ ਦੇ ਤਕਰੀਬਨ ਜਿਹੜਾ ਹੋ ਚੁੱਕਿਆ ਹੈ। ਤਾਂ ਜਿਸ ਹਿਸਾਬ ਦਾ ਜਿਹੜਾ ਮੌਸਮ ਚੱਲ ਰਿਹਾ, ਤਾਂ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਸਮੱਸਿਆ ਜਿਹੜੀ ਅ, ਮਟਰ ਦੀ ਫਸਲ ਦੇ ਵਿੱਚ ਆ ਰਹੀ ਹੈ, ਤਾਂ ਉਹ ਫਿਜ਼ੋਰੀਅਮ ਬਿਲਟ ਜਾਂ ਫਿਰ ਰੂਟ ਰੋਟ ਦੀ, ਡਰਾਈ ਰੂਟ ਰੋਟ ਦੀ ਜਿਹੜੀ ਹੈ ਸਮੱਸਿਆ ਉਹ ਆ ਰਹੀ ਹੈ। ਤਾਂ ਲਗਭਗ ਪਿਛਲੇ ਸਾਲਾਂ ਦੇ ਵਿੱਚ ਵੀ ਅਸੀਂ ਦੇਖੀਏ, ਪਿਛਲੇ ਸਾਲ ਜਿਵੇਂ ਇਸ ਬਿਮਾਰੀ ਨੇ ਜਿਹੜਾ ਹੈਗਾ ਮਟਰ ਦੀ ਫਸਲ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਸੀ, ਜਿਹਦੇ ਨਾਲ ਏਕੜ ਦੇ ਏਕੜ ਨੇ ਜਿਹੜੇ ਉਹ ਅ, ਮਟਰ ਦੀ ਫਸਲ ਦੇ ਨੇ ਜਿਹੜੇ ਉਹ ਤਬਾਹ ਹੋਏ ਨੇ। ਤਾਂ ਜਿਹੜੀਆਂ ਇਹ ਦੋ ਬਿਮਾਰੀਆਂ ਨੇ, ਇਹ ਦੋ ਬਿਮਾਰੀਆਂ ਜਿਹੜੀਆਂ ਇਹ ਦੋਨੇ ਨੇ, ਤਾਂ ਇਹ ਦੋਨੇ ਸੋਇਲ ਬੋਰਨ ਨੇ, ਮਿੱਟੀ ਦੀਆਂ ਬਿਮਾਰੀਆਂ ਨੇ। ਤਾਂ ਜੇ ਇਹਨਾਂ ਦੀ ਅ, ਇਹਨਾਂ ਦੇ ਪਿੱਛੇ ਫੰਗਸ ਜਿਹੜੀ ਕੰਮ ਕਰਦੀ ਹੈ ਉਹਦੀ ਗੱਲ ਕਰੀਏ ਕਿ ਜਿਹੜੀ ਅ, ਨੁਕਸਾਨਦੇਹ ਫੰਗਸ ਹੈ, ਕਿਹੜੀ ਨੁਕਸਾਨਦੇਹ ਫੰਗਸ ਹੈ ਜਿਹੜੀ ਇਹ ਬਿਮਾਰੀਆਂ ਲੈ ਕੇ ਆਉਂਦੀ ਹੈ। ਸਭ ਤੋਂ ਪਹਿਲਾਂ ਤਾਂ ਜੇ ਫਿਜ਼ੋਰੀਅਮ ਬਿਲਟ ਦੀ ਗੱਲ ਕਰੀਏ ਤਾਂ ਇਹਦੇ 'ਚ ਫਿਜ਼ੋਰੀਅਮ ਆਕਸੀਸਪੋਰਮ ਨਾਂ ਦੀ ਜਿਹੜੀ ਫੰਗਸ ਹੈ ਉਹ ਇਹਨੂੰ ਪ੍ਰਭਾਵਿਤ ਕਰਦੀ ਹੈ, ਜਿਹਦੇ ਕਰਕੇ ਜਿਹੜਾ ਫਿਜ਼ੋਰੀਅਮ ਬਿਲਟ ਜਿਹੜੀ ਹੈ ਉਹ ਆਉਂਦੀ ਹੈ। ਤਾਂ ਲਗਭਗ ਇਹ ਇਹ ਵੀ ਮਿੱਟੀ ਦੀ ਬਿਮਾਰੀ ਹੈ, ਮਿੱਟੀ ਦੇ ਵਿੱਚੋਂ ਇਹ ਜਿਹੜੀ ਹੈ ਪੈਦਾ ਹੁੰਦੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਡਰਾਈ ਰੂਟ ਰੋਟ ਦੀ ਸਮੱਸਿਆ ਆਉਂਦੀ ਹੈ, ਉਹ ਲਗਭਗ ਰੈਜਕਟੋਨੀਆ ਸੋਲਾਨੀ ਨਾਂ ਦੀ ਫੰਗਸ ਕਰਕੇ ਜਿਹੜਾ ਹੈਗਾ ਉਹ ਆਉਂਦੀ ਹੈ। ਤਾਂ ਇਹ ਦੋਨੇ ਫੰਗਸਾਂ ਨੇ ਜਿਹੜੀਆਂ ਮੇਨ ਨੇ, ਜਿਹੜੀਆਂ ਇਹਨਾਂ ਬਿਮਾਰੀਆਂ ਨੂੰ ਲੈ ਕੇ ਆਉਂਦੀਆਂ ਨੇ। ਤਾਂ ਤਕਰੀਬਨ ਜੇ ਇਹਦੇ ਹੱਲ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪ- ਕਿਸਾਨ ਭਰਾ ਨੇ ਜਿਹੜੇ ਉਹ ਬੇਸਿਕਲੀ ਕੀ ਗਲਤੀ ਕਰਦੇ ਨੇ ਕਿ ਉੱਤੇ ਉੱਤੇ ਇਹਦੇ ਪੱਤਿਆਂ ਦੇ ਉੱਤੇ ਜਿਹੜੀ ਹੈ ਕਿਸੇ ਵੀ ਫੰਗੀਸਾਈਡ ਦੀ ਸਪਰੇਅ ਕਰਦੇ ਨੇ, ਜਿਹਦੇ ਕਰਕੇ ਬਿਮਾਰੀ ਹੈ ਜਿਹੜੀ ਉਹ ਘੱਟ ਰੁਕਦੀ ਹੈ। ਤਾਂ ਜੇ ਤੁਸੀਂ ਇਹਦਾ ਪੱਕਾ ਹੱਲ ਕਰਨਾ ਹੈ ਤਾਂ ਤੁਸੀਂ ਕੋਈ ਵੀ ਜਿਹੜਾ ਫੰਗੀਸਾਈਡ ਲੈਣਾ ਹੈ ਉਹਦੀ ਤੁਸੀਂ ਜੜ੍ਹਾਂ ਦੇ ਵਿੱਚ ਡਰੈਂਚਿੰਗ ਕਰਨੀ ਹੈ। ਜਿਵੇਂ ਜਿਹੜੀਆਂ ਆਹ ਜੜ੍ਹਾਂ ਨੇਗੀਆਂ, ਇੱਥੇ ਥੱਲੇ ਜਿਹੜਾ ਹੈਗਾ ਤੁਸੀਂ ਨੋਜ਼ਲ ਮੋਟੀ ਕਰਕੇ, ਫਫਾਰਾ ਮੋਟਾ ਕਰਕੇ ਇੱਥੇ ਥੱਲੇ ਜਿਹੜੀ ਹੈ ਸਪਰੇਅ ਕਰਨੀ ਹੈ ਤੁਸੀਂ। ਤਾਂ ਕਿਹੜੀ ਕਿਹੜੀ ਸਪਰੇਅ ਹੈ ਜਿਹੜੀ ਅਸੀਂ ਉਹ ਇਹਦੇ ਇਲਾਜ ਵਾਸਤੇ ਕਰ ਸਕਦੇ ਹਾਂ? ਜੇ ਅਸੀਂ ਕੈਮੀਕਲ ਦੇ ਵਿੱਚ ਜਾਣਾ ਹੈ, ਕੈਮੀਕਲ ਦੇ ਵਿੱਚ ਇਲੀਅਟ ਜਿਹੜੀ ਅ, ਹੈ, ਐਲੂਮੀਨੀਅਮ ਫੋਸਟਾਈਲ ਜਿਹੜਾ ਹੈਗਾ ਉਹਦੇ ਚ ਟੈਕਨੀਕਲ ਹੈ, ਉਹਦੀ ਤੁਸੀਂ ਵਰਤੋਂ ਕਰ ਸਕਦੇ ਹੋ। ਬਾਇਓ ਦੇ ਵਿੱਚ ਜੇ ਸਭ ਤੋਂ ਚੰਗਾ ਰਿਜ਼ਲਟ ਜੇ ਤੁਸੀਂ ਇਸ ਬਿਮਾਰੀ ਦਾ ਲੱਭਣਾ ਹੈ, ਜੇ ਸੌ ਪਰਸੈਂਟ ਜਿਹੜਾ ਇਹਦਾ ਹੱਲ ਕਰਨਾ ਹੈ, ਤਾਂ ਤੁਸੀਂ ਸੂਡੋਮੋਨਾਸ ਫਲੋਰੋਸੈਂਸ ਪੰਜ ਪਰਸੈਂਟ ਦੇ ਵਿੱਚ ਜਿਹੜਾ ਸਪੋਰੀਡੈਕਸ ਦੇ ਨਾਮ ਤੇ ਆਈਪੀਐਲ ਬਾਇਓਲੋਜੀਕਲ ਦਾ ਪ੍ਰੋਡਕਟ ਆਉਂਦਾ, ਤਾਂ ਤੁਸੀਂ ਉਹ ਅੱਧਾ ਕਿਲੋ ਇੱਕ ਏਕੜ ਦੇ ਹਿਸਾਬ ਨਾਲ ਜਿਹੜਾ ਤੁਸੀਂ ਉਹ ਇਹਦੀ ਡਰਿੰਚਿੰਗ ਕਰ ਸਕਦੇ ਹੋ। ਤੇ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਧੰਨਵਾਦ।